मेरी फितरत में नहीं तमाशा करना, जानते सब कुछ हैं मगर खामोश रहे।
ਜੀ ਦੱਸੋ।
ਬੀਤੇ ਕੁਝ ਦਿਨਾਂ 'ਚ ਜਿਹੜੀ ਰਾਜਪੁਰੇ ਦੀ ਗੱਲ ਚੱਲ ਰਹੀ ਹੈ, ਰਾਜਪੁਰੇ ਦੇ ਵਿੱਚ ਨਗਰ ਕੌਂਸਲ ਦੇ ਕੁਝ ਖਬਰਾਂ ਜਿਹੜੀਆਂ ਲੱਗ ਰਹੀਆਂ ਕੁਝ ਚੈਨਲਾਂ ਤੇ, ਕੁਝ ਅਖਬਾਰਾਂ ਦੇ ਵਿੱਚ, ਜਿਹਦੇ ਵਿੱਚ ਇੱਕ ਪੱਖ ਦਿਖਾਇਆ ਜਾ ਰਿਹਾ ਹੈ ਵੀ ਨਗਰ ਕੌਂਸਲ ਨਾਕਾਮਯਾਬ ਹੈ, ਸਰਕਾਰ ਦੀ ਨਾਕਾਮਯਾਬੀ ਦੀਆਂ ਗੱਲਾਂ ਕਰੀਆਂ ਜਾ ਰਹੀਆਂ ਨੇ। ਅੱਜ ਉਸੇ ਚੀਜ਼ ਦਾ ਦੂਸਰਾ ਪੱਖ ਤੁਹਾਨੂੰ ਦਿਖਾਉਣ ਲੱਗੇ ਹਾਂ। ਅਸੀਂ ਖੜੇ ਹਾਂ ਕੂੜੇ ਦੇ ਡੰਪ ਤੇ ਰਾਜਪੁਰੇ ਦੇ, ਔਰ ਜਿਹੜੀ ਹੈ ਇੱਥੇ ਦੀ ਸ਼ਿਕਾਇਤਾਂ ਕੁਝ ਆ ਰਹੀਆਂ ਸੀ, ਜਿਹੜੀਆਂ ਉੱਠ ਰਹੀਆਂ ਸੀ ਵੀ ਹਾਂ ਇੱਥੋਂ ਕੁਝ ਧੂੰਆਂ ਉੱਠਦਾ ਹੈ ਔਰ ਜਿਹਦੇ ਕਰਕੇ ਅੱਗ ਲਗਾਈ ਜਾਂਦੀ ਹੈ ਕੂੜੇ ਨੂੰ, ਔਰ ਉਹਦੇ ਕਰਕੇ ਕੁਝ ਐਕਸੀਡੈਂਟਸ ਵੀ ਹੋਏ ਹੈ, ਕੁਝ ਮਿਸਹੈਪਨਿੰਗਸ ਵੀ ਹੋਈਆਂ ਇੱਥੇ, ਜਿਹਦਾ ਸਾਨੂੰ ਬਹੁਤ ਬੇਹੱਦ ਅਫਸੋਸ ਹੈ। ਪਰ ਉਹਦਾ ਐਕਚੁਅਲ ਕਾਰਨ ਕੀ ਹੈ ਵੀ ਅੱਗ ਕੌਣ ਲਗਾਉਂਦਾ ਹੈ ਔਰ ਇਹ ਕੂੜੇ ਨੂੰ ਅੱਗ ਲਗਾਈ ਜਾਂਦੀ ਹੈ ਜਾਂ ਕਿਆ ਹੈ ਜਿਸ ਕਰਕੇ ਸੜਕ ਦੇ ਉੱਪਰ ਜਿਹੜਾ ਧੂੰਆਂ ਪਹੁੰਚਦਾ ਹੈ। ਬੋਲਣ ਲੱਗੇ ਅੱਜ ਕਾਫੀ ਸਮੇਂ ਬਾਅਦ ਗੱਲ ਕਰਨ ਲੱਗਿਆ, ਤੁਹਾਡੇ ਮੁਖਾਤਬ ਹੋ ਰਹੇ ਆ। ਕਹਿੰਦੇ ਆ ਜਿੱਦਾਂ ਕਿਹਾ ਜਾਂਦਾ ਨਾ, मेरी फितरत में नहीं तमाशा करना, जानते सब कुछ हैं मगर खामोश रहे। ਪਰ ਅੱਜ ਹੁਣ ਖਾਮੋਸ਼ੀ ਤੋੜਨ ਲੱਗੇ ਆ, ਦੱਸ ਰਹੇ ਆ ਇੱਕ ਦੂਸਰਾ ਪੱਖ ਜਿਹੜਾ ਅੱਜ ਤੱਕ ਨਹੀਂ ਦਿਖਾਇਆ ਗਿਆ ਕਿਸੇ ਵੱਲੋਂ। ਨਗਰ ਕੌਂਸਲ ਦੇ ਡੰਪ ਤੇ ਅਸੀਂ ਇਸੇ ਲਈ ਆਏ ਆ ਵੀ ਤੁਹਾਨੂੰ ਕੁਝ ਅਸਲੀਅਤ ਤੋਂ ਵੀ ਜਾਣੂ ਕਰਾਇਆ ਜਾ ਸਕੇ ਵੀ ਹਾਂ ਜੇ ਇੱਥੇ ਕੋਈ ਗਲਤੀ ਹੋਈ ਹੈ ਤਾਂ ਉਹ ਕਿਸ ਦੀ ਗਲਤੀ ਹੈ ਔਰ ਉਹਦੀ ਸਜ਼ਾ ਕਿਹਨੂੰ ਮਿਲਣੀ ਚਾਹੀਦੀ ਹੈ। ਸਾਡੇ ਨਾਲ ਮੌਜੂਦ ਹੈ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਜੀ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਂਦੇ ਆ। ਵਿਕਾਸ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ। ਸਵਾਗਤ ਤਾਂ ਕੀ ਕਰਾਂਗੇ ਤੁਹਾਨੂੰ, ਅਸੀਂ ਡੰਪ ਤੇ ਖੜੇ ਆ, ਇੱਥੇ ਤੁਹਾਡਾ ਸਵਾਗਤ ਕਿੱਦਾਂ ਕਰੀਏ, ਪਰ ਚਲੋ ਤੁਹਾਡਾ ਕੰਮ ਹੈ। ਤੁਸੀਂ ਹੁਣ ਪਹਿਲਾਂ ਤਾਂ ਇਹ ਦੱਸੋ ਵੀ ਇਹ ਜਿਹੜੀ ਇੱਥੇ ਅੱਗ ਲੱਗੀ ਬੀਤੇ ਦਿਨੀ ਔਰ ਜਿਹਦੇ ਨਾਲ ਮਿਸਹੈਪਨਿੰਗਸ ਵੀ ਹੋਈਆਂ, ਉਹਦਾ ਕੀ ਕਾਰਨ ਹੈ, ਅੱਗ ਲੱਗਣ ਦਾ ਕੀ ਕਾਰਨ ਹੈ? ਕਿਆ ਤੁਹਾਨੂੰ ਇਸ ਦੀ ਜਾਣਕਾਰੀ ਨਹੀਂ ਸੀ, ਤੁਸੀਂ ਸੁਚੇਤ ਨਹੀਂ ਸੀ ਇਹਦੇ ਬਾਰੇ?
ਸਾਨੂੰ ਜਿਸ ਤਰ੍ਹਾਂ ਕਿ ਪਤਾ ਲੱਗਿਆ ਵੀ ਚੈਨਲ ਦੇ ਮਾਧਿਅਮ ਵੀ ਸਾਡੇ ਡੰਪ ਤੇ ਅੱਗ ਲੱਗੀ ਹੋਈ ਹੈ, ਤੇ ਅਸੀਂ ਜਾ ਕੇ ਚੈੱਕ ਕੀਤਾ ਤੇ ਸਾਨੂੰ ਸ਼ੱਕ ਸੀ ਵੀ ਕੋਈ ਨਾ ਕੋਈ ਬੰਦਾ ਇਹਨੂੰ ਅੱਗ ਲਗਾ ਕੇ ਗਿਆ ਹੈ। ਅਸੀਂ ਚੋਰੀ ਛਿਪੇ ਰਾਤ ਰਾਤ ਇੱਥੇ ਬੈਠਦੇ ਰਹੇ। ਇੱਕ ਬੰਦਾ ਕੱਲ ਜਿਹੜਾ ਕਿ ਧਰਮਾ ਸਨ ਆਫ ਗੁਰਬਖਸ਼ਾ ਰਾਮ, ਵਾਸੀ ਰੋਸ਼ਨ ਕਲੋਨੀ, ਪੁਰਾਣਾ ਰਾਜਪੁਰਾ, ਟਿਆ ਬਸਤੀ ਤੋਂ, ਇਹ ਬੰਦਾ ਅੱਗ ਲਗਾ ਰਿਹਾ ਸੀ ਤਾਰਾਂ ਨੂੰ। ਇਹ ਸਾਡੀ ਤਾਰਾਂ ਚੱਕ ਕੇ, ਸਾਡੇ ਹੀ ਡੰਪ ਤੋਂ ਤਾਰਾਂ ਚੱਕ ਕੇ, ਮੋਟਰ ਦੀ ਤਾਰਾਂ ਜਿਸ ਦੇਖੋ ਮਸ਼ੀਨਾਂ ਲੱਗੀਆਂ ਨੇ, ਉਹਨਾਂ ਦੀਆਂ ਮੋਟਰਾਂ ਦੇ ਤਾਰਾਂ ਪੱਟ ਕੇ ਤੇ ਅੱਗ ਲਗਾਈ ਬੈਠਾ ਸੀ। ਅਸੀਂ ਮੌਕੇ ਤੇ ਪੁਲਿਸ ਬੁਲਾਈ, ਉਸੇ ਟਾਈਮ ਪੁਲਿਸ ਆਈ ਤੇ ਨਾਲ ਦੀ ਫੜ ਕੇ ਅਸੀਂ ਦੇ ਦਿੱਤਾ, ਥਾਣੇ ਭੇਜਤਾ ਉਹਨੂੰ। ਤੇ ਉਹ ਮੰਨਿਆ ਵੀ ਮੈਂ ਇੱਥੇ ਅੱਗ ਲਗਾਉਂਦਾ ਸੀ, ਇੱਥੋਂ ਹੀ ਚੋਰੀ ਚੱਕ ਕੇ ਸਮਾਨ ਇੱਥੋਂ ਹੀ ਅੱਗ ਲਗਾ ਦਿੰਦਾ ਸੀ। ਸਾਡਾ ਕਾਫੀ ਸਮਾਨ ਇੱਥੋਂ ਚੋਰੀ ਹੋਇਆ, ਇਸ ਸੰਬੰਧੀ ਪਹਿਲਾਂ ਵੀ ਅਸੀਂ ਥਾਣੇ ਲਿਖ ਕੇ ਦੇ ਚੁੱਕੇ ਹਾਂ। ਤੇ ਸਾਡੀ ਇਹੀ ਹੈ ਵੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡਾ ਇਹਦੇ ਕੋਈ ਅੱਗ ਲਗਾਉਣ ਨਾਲ ਸਾਡਾ ਕੋਈ ਫਾਇਦਾ ਨਹੀਂ ਹੁੰਦਾ, ਨਾ ਨੁਕਸਾਨ ਹੁੰਦਾ। ਅਸੀਂ ਨਹੀਂ ਲਗਾਉਣਾ ਚਾਹੁੰਦੇ ਅੱਗ ਇੱਥੇ। ਅਸੀਂ ਤਾਂ ਲੋਕਾਂ ਨੂੰ ਰੋਕਦੇ ਹਾਂ, ਅਸੀਂ ਤਾਂ ਰੈਮੀਡੀਏਸ਼ਨ ਕਰ ਰਹੇ ਹਾਂ ਕੰਮ ਦੀ ਵੀ ਤਾਂ ਕਿ ਸਾਡਾ ਜਿਹੜਾ ਕੂੜਾ ਜਲਦੀ ਖਤਮ ਹੋਵੇ ਇੱਥੋਂ ਦੀ। ਤੇ ਲੋਕ ਜਿਹੜੇ ਹੁਣ ਇਹ ਚੋਰ ਨੇ, ਜਿਸ ਤਰ੍ਹਾਂ ਤੁਸੀਂ ਦੇਖ ਹੀ ਲਿਆ, ਤੁਹਾਨੂੰ ਅੱਜ ਦਿਖਾ ਦਾਂਗੇ ਚੋਰ ਜਿਹੜਾ ਹੈ ਵੀ ਜਿਹੜਾ ਚੱਕ ਕੇ ਅੱਗਾ ਲਾ ਕੇ ਜਾ ਰਿਹਾ ਸੀ ਇੱਥੋਂ ਦੀ। ਇਸ ਕਰਕੇ।
ਨਹੀਂ, ਇਹ ਚੌਧਰੀ ਸਾਹਿਬ, ਇਹ ਪਹਿਲਾਂ ਵੀ ਇਦਾਂ ਕਹਿੰਦਾ ਚੋਰੀ ਕਰੀ, ਅੱਗ ਲਗਾਈ ਹੈ, ਤੁਸੀਂ ਕੋਈ ਐਕਸ਼ਨ ਨਹੀਂ ਲਿਆ?
ਨਹੀਂ, ਇਹਦੇ ਬਾਰੇ ਅਸੀਂ ਪੁਲਿਸ ਨੂੰ ਪਹਿਲਾਂ ਵੀ ਲਿਖ ਕੇ ਦਿੱਤਾ ਹੋਇਆ ਹੈ।
ਅੱਛਾ ਜੀ।
ਪੁਲਿਸ ਨੂੰ ਪਹਿਲਾਂ ਵੀ ਲਿਖ ਕੇ ਦਿੱਤਾ ਹੋਇਆ ਹੈ। ਬੰਦੇ ਜਦੋਂ ਪੁਲਿਸ ਪਕੜਨ ਸੀ, ਬੰਦੇ ਭੱਜ ਜਾਂਦੇ ਸੀ। ਕੱਲ ਮੌਕੇ ਤੇ ਉਸੇ ਟਾਈਮ ਅਸੀਂ ਫੜ ਲਏ, ਕਿਉਂਕਿ ਸਾਡੀ ਟੀਮ ਕੱਲ ਮੌਜੂਦ ਸੀ ਰਾਤ ਨੂੰ ਇੱਥੇ, ਉਸੇ ਟਾਈਮ ਅਸੀਂ ਨਾਲ ਦੇ ਫੜ ਲਏ ਨੇ।
ਤੇ ਹੁਣ ਇਹ ਸਾਰੇ ਚੋਰ ਫੜੇ ਗਏ ਆ ਕਿ ਹਲੇ ਹੋਰ ਵੀ ਪੋਸੀਬਲ?
ਹਾਲ ਤਾਂ ਕਾਫੀ ਹੈ, ਹਾਲ ਤਾਂ ਇੱਕ ਹੀ ਫੜਿਆ ਗਿਆ, ਬਾਕੀ ਕਾਫੀ ਹੈ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਹੈ, ਉਹ ਸਾਨੂੰ ਪਤਾ ਵੀ ਹੈ, ਉਹ ਇਹੀ ਕੰਮ ਕਰਦੇ ਨੇ। ਅੱਜ ਨਹੀਂ ਤਾਂ ਜਲਦੀ ਉਹ ਵੀ ਫੜੇ ਜਾਣੇ।
ਨਹੀਂ, ਕੋਈ ਐ ਨਹੀਂ ਹੋ ਸਕਦਾ ਵੀ ਕੋਈ ਕਿਸੇ ਦੀ ਰਾਤ ਨੂੰ ਵੀ ਇੱਥੇ ਡਿਊਟੀ ਲਗਾਈ ਜਾਏ?
ਨਹੀਂ, ਸਾਡਾ ਚੌਕੀਦਾਰ ਵੀ ਹੈਗਾ, ਮੈਂ ਵੀ ਆਪ ਹੀ ਰਾਤ ਨੂੰ ਤਿੰਨ ਚਾਰ ਚੱਕਰ ਲਗਾਉਣਾ ਇੱਧਰ।
ਚੌਕੀਦਾਰ ਹੈਗਾ, ਫਿਰ ਉਹ ਦੱਸਦਾ ਨਹੀਂ ਵੀ ਇੱਥੇ ਬੰਦੇ ਆਏ ਆ, ਚੋਰੀ ਕਰ ਰਹੇ ਆ?
ਇਹ ਅਸਲ ਕਿਆ ਹੈ, ਇੱਥੇ ਨਾ ਇੱਕ ਸਾਡਾ ਕੋਰਨਰ ਹੈ, ਬਿਲਕੁਲ ਤੁਸੀਂ ਸਾਹਮਣੇ ਦੇਖੋ ਕੋਰਨਰ ਹੈ। ਕੋਰਨਰ ਦੇ ਰਾਤ ਨੂੰ ਹਨੇਰਾ ਹੋ ਜਾਂਦਾ ਹੈ, ਜਿੱਥੇ ਉੱਥੇ ਆ ਕੇ ਅੱਗ ਲਗਾ ਦਿੰਦੇ ਸੀ ਤੇ ਜਦੋਂ ਧੂੰਆਂ ਉੱਠਦਾ ਸੀ, ਜਦੋਂ ਚੈੱਕ ਕਰਨ ਜਾਂਦੇ ਸੀ, ਬੰਦੇ ਭੱਜ ਜਾਂਦੇ ਸੀ ਉੱਥੋਂ ਦੀ। ਇਹ ਘੱਟੋ 7-8 ਕਰੀਬ ਦੇ ਬੰਦੇ ਹੈਗੇ ਜਿਹੜੇ।
ਤੁਹਾਡੀਆਂ ਮਸ਼ੀਨਾਂ ਦੀਆਂ ਤਾਰਾਂ ਪੱਟਦੇ ਆ ਇੱਥੋਂ ਪੱਟ ਕੇ, ਜਿਹੜੀਆਂ ਉਹ ਜਲਾ ਕੇ ਫਿਰ ਉਹਨੂੰ ਵੇਚਦੇ ਆ, ਜੋ ਵੀ ਕਰਦੇ ਆ, ਤੇ ਉਹ ਫਿਰ ਮਸ਼ੀਨ ਦੀ ਤਾਰ, ਮਸ਼ੀਨਾਂ ਤਾਂ ਉਰੇ ਹੀ ਖੜੀਆਂ ਹੋਣੀਆਂ।
ਨਹੀਂ, ਮਸ਼ੀਨਾਂ ਖੜੀਆਂ ਨੇ, ਉਹਦੇ ਤਾਰ ਸਾਨੂੰ ਪਤਾ ਲੱਗਿਆ ਵੀ ਤਾਰ ਤੋੜੀ, ਸਾਡੇ ਅੰਦਰ ਵੀ ਪਈ ਸੀ ਤਾਰ ਸਟੋਰ ਦੇ ਅੰਦਰ, ਉੱਤੋਂ ਵੀ ਚੱਕੀ ਇਹਨਾਂ ਨੇ ਤਾਰ।
ਸਟੋਰ ਤੇ ਤਾਲਾ ਨਹੀਂ ਲੱਗਾ ਹੁੰਦਾ?
ਤਾਲਾ ਲੱਗਿਆ, ਤਾਲਾ ਤੋੜ ਕੇ ਕੱਢੀ ਇਹਨਾਂ ਨੇ।
ਠੀਕ ਹੈ ਜੀ, ਠੀਕ ਹੈ। ਚਲੋ, ਇਹ ਚੌਧਰੀ ਸਾਹਿਬ ਨੇ ਆਪਣਾ ਪੱਖ ਦਿੱਤਾ ਤੇ ਤੁਹਾਨੂੰ ਅਸੀਂ ਇੱਥੇ ਚੌਂਕੀ ਇੰਚਾਰਜ ਜਿਹੜੇ ਆ ਉਹਨਾਂ ਨਾਲ ਵੀ ਗੱਲ ਕਰਦੇ ਆ, ਉੱਥੇ ਵੀ ਦੇਖਦੇ ਆ ਕਿਹੜਾ ਚੋਰ ਉਹਨਾਂ ਨੇ ਫੜਿਆ ਔਰ ਕਿਹੜੀ ਧਾਰਾ ਉਸ ਤੇ ਲਗਾਈ ਹੈ, ਪਰਚਾ ਕਰਿਆ ਜਾਂ ਨਹੀਂ ਕਰਿਆ, ਇਹ ਜਾਣਕਾਰੀ ਵੀ ਤੁਹਾਨੂੰ ਦਿੰਦੇ। ਪਰ ਕਿਤੇ ਨਾ ਕਿਤੇ ਇਹਨਾਂ ਦੀ ਇੱਕ ਗਲਤੀ ਤਾਂ ਆਪਾਂ ਕਹਾਂਗੇ ਵੀ ਇੱਥੇ ਕਿਸੇ ਨਾ ਕਿਸੇ ਨੂੰ, ਚੌਕੀਦਾਰ ਨੂੰ ਜਾਂ ਸੁਚੇਤ ਰਹਿਣਾ ਚਾਹੀਦਾ ਵੀ ਇਹ ਨਾ ਹੋਵੇ ਵੀ ਚੌਕੀਦਾਰ ਆਉਂਦਾ ਤੇ ਰਾਤ ਨੂੰ ਸੋ ਜਾਂਦਾ, ਜਿੱਦਾਂ ਇਹ ਕਹਿੰਦੇ ਮੈਂ ਵੀ ਰਾਤ ਨੂੰ ਚੱਕਰ ਲਗਾਉਂਦਾ, ਪਰ ਚੋਰ ਨਹੀਂ ਫੜੇ ਗਏ। ਔਰ ਇਲਜ਼ਾਮ ਤਾਂ ਇਹਨਾਂ ਤੇ ਹੀ ਲੱਗਣਾ ਸੀ, ਕਿਉਂਕਿ ਮੌਜੂਦਾ ਜਿਹੜੇ ਅਫਸਰ ਉੱਥੇ ਇਹੀ ਹੈ, ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ। ਪਰ ਜੇ ਇਹ ਗੱਲ ਚੋਰੀ ਦੀ ਹੈ ਤੇ ਹੁਣ ਪੁਲਿਸ ਕੋਲ ਮਾਮਲਾ ਪਹੁੰਚ ਚੁੱਕਾ ਹੈ, ਤੁਹਾਨੂੰ ਉੱਥੇ ਦੀ ਵੀ ਗੱਲ ਕਰਦੇ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਮੈਂ ਹੁਣੇ ਗੱਡੀ 'ਚ ਆ ਰਿਹਾ ਸੀ, ਕਿਸੇ ਮੇਰੀ ਗੱਡੀ ਨੂੰ ਓਵਰਟੇਕ ਕਰਕੇ ਕੋਈ ਲੰਘੇ ਅੱਗੇ ਫੈਮਿਲੀ, ਔਰ ਜਾਂਦੇ ਹੋਏ ਪਲਾਸਟਿਕ ਦੀ ਬੋਤਲ ਬਾਹਰ ਹੈ ਸੁੱਟੀ ਕੋਲਡ ਡਰਿੰਕ ਦੀ, ਉਹਨਾਂ ਨੇ ਪੀ ਕੇ ਚਿਪਸ ਦੇ ਪੈਕੇਟ ਐ ਬਾਹਰ ਸੜਕ ਤੇ ਸੁੱਟ ਰਹੇ ਸੀ। ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ ਦੋਸਤੋ ਵੀ ਅਸੀਂ ਇਕੱਲੇ ਇਲਜ਼ਾਮ ਲਗਾਈ ਜਾਈਏ ਵੀ ਹਾਂ ਨਗਰ ਕੌਂਸਲ ਦੀ ਗਲਤੀ ਹੈ, ਸਰਕਾਰ ਫੇਲ ਹੋ ਗਈ। ਉਹ ਸਰਕਾਰ ਜਾਂ ਨਗਰ ਕੌਂਸਲ ਕਿਆ ਕਰੇਗੀ ਜੇ ਅਸੀਂ ਹੀ ਇਹੋ ਜਿਹੀਆਂ ਹਰਕਤਾਂ ਕਰਾਂਗੇ? ਸਾਡੀ ਵੀ ਬੇਨਤੀ ਹੱਥ ਜੋੜ ਕੇ ਵੀ ਹਾਂ, ਸਫਾਈ ਅਸੀਂ ਵੀ ਰੱਖੀਏ, ਆਪਣੇ ਏਰੀਏ 'ਚ ਤਾਂ ਐਟਲੀਸਟ ਸਫਾਈ ਰੱਖੀਏ, ਆਪਣਾ ਆਲਾ ਦੁਆਲਾ ਦਾ ਸਾਫ਼ ਰੱਖੀਏ, ਸੜਕਾਂ ਤੇ ਜਾਂਦੇ ਹੋਏ ਗੰਦ ਤਾਂ ਨਾ ਪਾਈਏ। ਕਹਿੰਦੇ ਆ ਨਾ, ਮੁੱਠੀ ਬਾਂਧੇ ਆਏ ਥੇ ਹਾਥ ਪਸਾਰੇ ਜਾਣਾ ਹੈ, ਇਸ ਧਰਾ ਕਾ ਇਸ ਧਰਾ ਪੇ ਸਭ ਧਰਾ ਰਹਿ ਜਾਣਾ ਹੈ। ਉਹ ਧਰਤੀ ਤਾਂ ਸਾਡੀ ਹੈ, ਇਹਨੂੰ ਤਾਂ ਅੱਗੇ ਅਸੀਂ ਆਪਣੇ ਬੱਚਿਆਂ ਨੂੰ ਸੌਂਪ ਕੇ ਜਾਣਾ ਹੈ, ਇਹਦੀ ਸਫਾਈ ਦਾ ਤਾਂ ਖਿਆਲ ਰੱਖੀਏ। ਆਓ ਚੱਲਦੇ ਹਾਂ ਅਸੀਂ ਹੁਣ ਇੰਚਾਰਜ ਸਾਹਿਬ ਕੋਲ, ਉੱਥੇ ਦੇਖਦੇ ਹਾਂ, ਉਹਨਾਂ ਦੀ ਨਾਲ ਗੱਲਬਾਤ ਕਰਦੇ ਹਾਂ ਵੀ ਕਿਹੜਾ ਚੋਰ ਉਹਨਾਂ ਨੇ ਫੜਿਆ ਔਰ ਕੀ ਧਾਰਾ ਲਾਈ ਹੈ। ਅਸੀਂ ਹੁਣ ਰਾਜਪੁਰਾ ਫੋਕਲ ਪੁਆਇੰਟ ਚੌਂਕੀ ਪਹੁੰਚ ਚੁੱਕੇ ਹਾਂ ਔਰ ਇੱਥੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਹੈ ASI ਦਰਸ਼ਨ ਲਾਲ ਜੀ ਔਰ ਇਹ ਮੁਕੱਦਮੇ 'ਚ ਇਹਨਾਂ ਨੇ ਕੀ ਕਾਰਵਾਈ ਕੀਤੀ। ਸਰ, ਤੁਹਾਡਾ ਸਵਾਗਤ ਹੈ ਪਹਿਲਾਂ ਤਾਂ ਬਹੁਤ ਬਹੁਤ ਸਾਡੇ ਨਾਲ। ਤੇ ਤੁਸੀਂ ਇਹ ਦੱਸੋ ਵੀ ਜਿਹੜੀ ਇਹ ਕਮੇਟੀ ਵੱਲੋਂ ਤੁਹਾਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਸੈਂਟਰੀ ਇੰਸਪੈਕਟਰ ਵੱਲੋਂ ਵੀ ਹਾਂ ਇੱਥੇ ਚੋਰੀ ਕਰਦਾ ਔਰ ਅੱਗ ਲਾਉਂਦਾ ਜਿਹੜਾ ਬੰਦਾ ਡੰਪ ਤੇ ਫੜਿਆ ਗਿਆ ਸੀ, ਉਹਦੇ ਖਿਲਾਫ ਕੀ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ, ਉਹਦੇ ਬਰਖਲਾਫ ਜੀ ਅਸੀਂ ਮੁਕੱਦਮਾ ਦਰਜ ਕਰ ਲਿਆ।
ਠੀਕ ਹੈ ਜੀ।
ਹਾਂਜੀ, 364 ਮੁਕੱਦਮਾ ਤੇ 379 ਦਾ ਪਰਚਾ ਦਰਜ ਹੋ ਗਿਆ ਜੀ ਉੱਤੇ।
ਠੀਕ ਹੈ। ਇਹ ਸਰ ਕੀ ਜਿਹੜੀ ਇਹ ਕਾਰਵਾਈ ਹੈ, ਬੇਲੇਬਲ ਹੈ ਮੁਕੱਦਮਾ ਜਾਂ ਕਿੱਦਾਂ?
ਨਹੀਂ ਨਹੀਂ, ਇਹ ਨਾਨ ਬੇਲੇਬਲ ਹੈ ਜੀ।
ਨਾਨ ਬੇਲੇਬਲ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ ਜੀ ਵੀ ਇਹ ਨਾਨ ਬੇਲੇਬਲ ਇਹਨਾਂ ਨੇ ਮੁਕੱਦਮਾ ਦਰਜ ਕੀਤਾ ਇੱਥੇ, ਕਿਉਂਕਿ ਪਿੱਛੇ ਵੀ ਕਈ ਵਾਰੀ ਇੱਥੇ ਪ੍ਰੋਬਲਮਸ ਆਈਆਂ ਸੀ ਔਰ ਇਹ ਜਿਹੜੀ ਚੋਰੀ ਦਾ ਕੰਮ ਆਇਆ ਸੀ, ਪਹਿਲਾਂ ਚੋਰੀ ਵੀ ਹੁੰਦੀ ਰਹੀ ਹੈ ਔਰ ਅੱਗ ਵੀ ਲੱਗਦੀ ਰਹੀ ਹੈ ਤਾਰਾਂ ਨੂੰ ਇੱਥੇ, ਜਿਹਦੇ ਕਾਰਨ ਇੱਥੇ ਜਿਹੜਾ ਮਾਹੌਲ ਖਰਾਬ ਹੋਇਆ। ਔਰ ਪਹਿਲਾਂ ਵੀ ਜੇ ਯਾਦ ਕਰੀਏ ਤੇ ਪਿਛਲੀਆਂ ਸਰਦੀਆਂ ਦੇ ਦੌਰਾਨ ਵੀ ਇੱਥੇ ਹਾਦਸੇ ਹੁੰਦੇ ਰਹੇ ਨੇ, ਕੁਝ ਧੁੰਦ ਕਾਰਨ, ਕੁਝ ਇੱਥੇ ਧੂੰਆਂ ਜਿਹੜਾ ਉੱਠਦਾ ਸੀ ਉਹਦੇ ਕਾਰਨ। ਸੋ ਬੇਨਤੀ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਅਸੀਂ ਬਾਕੀ ਚੀਜ਼ਾਂ ਦਾ ਵੀ ਖਿਆਲ ਰੱਖੀਏ, ਸਾਫ਼ ਸਫਾਈ ਦਾ ਖਿਆਲ ਰੱਖੀਏ ਔਰ ਇਹ ਜਿਹੜੇ ਅਜਿਹੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਰਿਜ਼ਲਟ ਬਹੁਤ ਹੀ ਘਿਨੌਣਾ ਨਿਕਲ ਸਕਦਾ ਹੈ, ਉਹਨਾਂ ਬੰਦਿਆਂ ਦੇ ਬਾਰੇ ਜੇ ਕੋਈ ਜਾਣਕਾਰੀ ਹੁੰਦੀ ਹੈ ਤਾਂ ਸਾਨੂੰ ਤੁਰੰਤ ਪੁਲਿਸ ਨੂੰ ਵੀ ਇਨਫੋਰਮ ਕਰਨਾ ਚਾਹੀਦਾ ਹੈ। ਮੁਸਤੈਦੀ ਦਿਖਾਉਂਦੇ ਹੋਏ ਇੱਥੇ ਫੋਕਲ ਪੁਆਇੰਟ ਚੌਂਕੀ ਤੋਂ ਜਿਹੜੇ ਇੰਚਾਰਜ ਸਾਹਿਬ ਹੈ, ਉਹਨਾਂ ਦੀ ਟੀਮ ਨੇ ਕਾਰਵਾਈ ਕੀਤੀ ਹੈ, ਬੰਦੇ ਨੂੰ ਫੜਿਆ, ਬੰਦੇ ਨੂੰ ਫੜ ਕੇ ਉਹਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਹੈ। ਦਿਓ ਇਜਾਜ਼ਤ ਡੀਐਸ ਕੱਕੜ ਨੂੰ, ਬਣੇ ਰਹੋ DD Bharat ਨਾਲ।